ਕਹਿ ਕੇ ਤਾਂ ਗਿਆ ਸੀ ਕਿ ਮੈਂ ਜਲਦ ਹੀ ਪਰਤ ਆਵਾਂਗਾ, ਆ ਕੇ ਰਾਣੀ ਆਪਣੀ ਸਿਹਰਿਆਂ ਨਾਲ ਵਿਆਹ ਲੈ ਜਾਵਾਂਗਾ। ਤੂੰ ਮੇਰਾ ਇੰਤਜ਼ਾਰ ਕਰ, ਬਹੁਤੇ ਹੌਕੇ ਨਾ ਭਰੀਂ, ਅਜੇ ਮੈਨੂੰ ਕੁਝ ਜ਼ਰੂਰੀ ਕੰਮ ਹੈ। ਇਹ ਕਹਿ ਮੇਰਾ ਭਗਤ ਚਲਾ ਗਿਆ। ਮੈਨੂੰ ਨਾ ਸਾਹ ਸੀ ਉਹ ਸਦਾ ਲਈ ਚਲਾ ਗਿਆ। ਯਾਦ ਨੇ ਲਫ਼ਜ਼ ਜੋ ਉਸ ਬੋਲੇ ਸੀ ਮੈਨੂੰ ਆਖਰੀ ਵੇਰਾ। ਮਿਲਿਆ ਸੀ ਜਦ ਉਹ ਖੂਹ ਤੇ ਕਾਹਲੀ ਕਾਹਲੀ ਵਿੱਚ ਮੈਨੂੰ ਭਗਤ ਮੇਰਾ। ਯਾਦ ਉਹਦੀ ਦੀ ਤੰਦ ਮੈਂ ਪਾਉਂਦੀ, ਹਵਾ ਨਾਲ ਰਹਾਂ ਬਾਤਾਂ ਪਾਉਂਦੀ। ਵੇਖਾਂ ਕਿ ਕਿਧਰੇ ਆਉਂਦਾ ਹੀ ਨਾ ਹੋਵੇ, ਦਿਲ ਮੇਰਾ ਇਸ ਭਰਮ 'ਚ ਹੀ ਜਾਈ ਖੋਏ। ਚਾਅ ਸੀ ਮੇਰੇ ਉਹਦੇ ਵਿਹੜੇ ਛਣਕੇ ਮੇਰਾ ਚੂੜਾ, ਪਰ ਰੰਗ ਫਿੱਕਾ ਪੈ ਗਿਆ ਖੁਸ਼ੀਆਂ ਦਾ ਜੋ ਸੀ ਬੜਾ ਗੂੜ੍ਹਾ। ਆਉਣਾ ਸੀ ਉਹਨੇ ਮੈਨੂੰ ਵਿਆਹੁਣ, ਪਰ ਆਇਆ ਮੌਤ ਲਾੜੀ ਵਿਆਹ ਕੇ। ਮੁਸਕਰਾਇਆ ਸੀ ਕਹਿੰਦੇ ਮੇਰਾ ਭਗਤ ਗਲ ਵਿੱਚ ਫਾਂਸੀ ਦਾ ਰੱਸਾ ਪਾ ਕੇ। ਪਰ ਮੈਂ ਡੋਲ ਕਿਉਂ ਰਹੀ ਹਾਂ? ਨਹੀਂ ਨਹੀਂ, ਮੈਂ ਹਾਂ ਭਗਤ ਦੀ ਮੰਗੇਤਰ, ਜੋ ਗੁਲਾਮੀ ਦੇ ਹਨੇਰੇ ਵਿੱਚ ਆਜ਼ਾਦੀ ਦੀ ਰੌਸ਼ਨੀ ਦਾ ਨੇਤਰ। ਮੈਂ ਠੁਸੂ ਠੁਸੂ ਕਿਉਂ ਕਰਾਂ? ਕਿਉਂ ਮੈਂ ਕਮਜ਼ੋਰ ਬਣਾਂ? ਮੈਂ ਮੰਗੇਤਰ ਹਾਂ ਉਸ ਸੂਰਮੇ ਦੀ ਜੋ ਕਾਇਰਤਾ ਦੇ ਹਨੇਰੇ ਵਿੱਚ ਦਲੇਰੀ ਦਾ ਚਾਨਣ ਬਣਿਆ। ਜ਼ਬਰ ਜ਼ੁਲਮ ਨੂੰ ਰੋਕਣ ਖਾਤਰ ਜਿਹਦਾ ਰਹਿੰਦਾ ਸੀ ਸਦਾ ਸੀਨਾ ਤਣਿਆ। ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟਣ ਲਈ ਜਿਹਦਾ ਬੇਬਾਕੀ ਰਕਤ ਜ਼ਰੀਆ ਬਣਿਆ। ਜਿਹਦੀ ਖੂੰਖਾਰ ਤੋਂ, ਜਜ਼ਬੇ ਤੋਂ ਅੰਗਰੇਜ਼ੀ ਹਕੂਮਤ ਦਾ ਹਰ ਬੰਦਾ ਡਰਿਆ। ਮੈਂ ਉਸ ਦੀ ਸੂਰਮਗਤੀ ਬਣਾਂਗੀ, ਉਹਦੀ ਯਾਦ ਨਾਲ ਆਪਣੀ ਸਾਕ ਰਚਾਵਾਂਗੀ। ਦਿਲ ਕਿਤੇ ਡੋਲ ਵੀ ਜਾਊ ਤਾਂ ਉਹਦੇ ਅਕਸ ਨੂੰ ਸੀਨੇ ਨਾਲ ਲਾ ਲਵਾਂਗੀ। ਮੈਂ ਕਿਤੇ ਹੋਰ ਨਹੀਂ ਜਾਵਾਂਗੀ। ਮੇਰੀ ਜ਼ਿੰਦਗੀ ਸ਼ੁਰੂ ਉਸ ਨਾਲ ਸੀ, ਖਤਮ ਵੀ ਉਸੇ ਤੇ ਕਰ ਲਵਾਂਗੀ। ਪਤਨੀ ਨਾ ਸਹੀ, ਪਰ ਮੈਂ ਭਗਤ ਦੀ ਸਦਾ ਹੀ ਮੰਗੇਤਰ ਬਣੀ ਰਹਾਂਗੀ। ਰਾਹਾਂ ਤੇ ਖੜੀ ਹੋ ਉਸ ਨੂੰ ਉਡੀਕਦੀ ਰਹਾਂਗੀ। ਉਹ ਸਾਡੇ ਪਿੰਡ ਦਾ ਬਜ਼ੁਰਗ ਆਖੇ, ਧੀਏ ਵਧ ਜਾ ਅੱਗੇ ਜ਼ਿੰਦਗੀ ਵਿੱਚ, ਸਦਾ ਵਾਸਤੇ ਜਾਣ ਵਾਲੇ ਕਦੇ ਮੁੜਦੇ ਨਹੀਂ। ਮੈਂ ਬਾਬੇ ਨੂੰ ਆਖਿਆ, ਉਹ ਆਵੇਗਾ, ਇਸ ਜਨਮ ਨਹੀਂ ਆਇਆ, ਆਪਣੇ ਜ਼ਰੂਰੀ ਕੰਮ ਕਰ ਅਗਲੇ ਜਨਮ ਆ ਜਾਵੇਗਾ। ਬਾਬਾ ਆਖੇ, ਨੀ ਭੋਲੀਏ ਧੀਏ, ਨਹੀਂ ਹੁੰਦਾ ਕੋਈ ਅਗਲਾ ਜਨਮ। ਬਾਬੇ ਨੂੰ ਕਿੰਜ ਸਮਝਾਵਾਂ, ਨਾ ਤੋੜ ਹੌਸਲਾ, ਮੇਰੇ ਵਾਸਤੇ ਤਾਂ ਹੁੰਦਾ ਹੈ ਅਗਲਾ ਜਨਮ। ਮੇਰੀ ਢਾਰਸ ਹੈ ਹੁਣ ਅਗਲਾ ਜਨਮ, ਜਿੱਥੇ ਮੇਰਾ ਭਗਤ ਆਏਗਾ ਮੰਗੇਤਰ ਬਣਾ ਕੇ, ਜੰਜ ਲੈ ਕੇ, ਘੋੜੀ ਚੜ੍ਹ ਕੇ ਮੈਨੂੰ ਵਿਆਹੁਣ ਵੀ ਉਹ ਆਏਗਾ। ਉਹ ਵਾਅਦਾ ਜ਼ਰੂਰ ਨਿਭਾਏਗਾ, ਉਹ ਆਏਗਾ। ਨਾਲੇ ਭਗਤ ਕੀ ਸੋਚੂ, ਮੈਂ ਇੰਤਜ਼ਾਰ ਕਰਨ ਨੂੰ ਕਿਹਾ ਤੇ ਇਸਨੇ ਇੰਤਜ਼ਾਰ ਵੀ ਨਾ ਕਰਿਆ। ਇੰਜ ਨਾ ਆਖ ਕਿ ਨਹੀਂ ਹੁੰਦਾ ਅਗਲਾ ਜਨਮ। ਮੈਂ ਭਗਤ ਦੀ ਮੰਗੇਤਰ ਹਾਂ, ਮੇਰੇ ਲਈ ਤਾਂ ਹੈ ਅਗਲਾ ਜਨਮ। ਅਧੂਰੇ ਖੁਆਬ ਰਹਿ ਜਾਣ ਜਿਸ ਦੇ ਇਸ ਜਨਮ, ਉਹ ਤਾਂ ਮੰਨਦਾ ਹੈ ਕਿ ਹੁੰਦਾ ਅਗਲਾ ਜਨਮ। ਮੇਰਾ ਇੰਤਜ਼ਾਰ ਦਿਵਾਏਗਾ ਉਸ ਨੂੰ ਅਗਲਾ ਜਨਮ। ਮੈਂ ਭਗਤ ਦੀ ਮੰਗੇਤਰ ਹਾਂ, ਮੈਂ ਭਗਤ ਦੀ ਮੰਗੇਤਰ।